ਆਹ ਵੀ ਹੈਗੀ ਮੋਟਰ ਆਪਣੀ। ਮੋਟਰ ਤੇ ਉਹ ਆ ਕਮਾਦ ਗੁੱਡਿਆ ਹੋਇਆ ਕਾਲੇ ਹੋਣਾਂ ਦਾ, ਇੱਧਰੋਂ ਆਹ ਵੀ ਰਹਿੰਦਾ, ਉੱਥੇ ਵੀ ਰਹਿੰਦਾ। ਮੈਂ ਤਾਂ ਵੀ ਅੱਜ ਅਜੇ ਆਏ ਤਾਂ ਹੈ ਨਹੀਂ, ਗੁੱਡ ਦੇਣਗੇ। ਤੇ ਬਹੁਤ ਵਧੀਆ ਸੋਹਣਾ ਕਸੀਆਂ ਦੇ ਨਾਲ ਐ ਤਾਂ ਗੁੱਡਿਆ ਵਾ। ਤੇ ਆਹ ਦੇ ਆ ਮਿੱਟੀ ਲੈ ਗਏ ਚੱਕ ਕੇ ਇੱਥੋਂ ਸਾਰੀ। ਆਹ ਜਿਹੜਾ ਉੱਚਾ ਥਾਂ ਸੀ ਨਾ, ਬੈਠਕ ਜਿਹੀ ਪਾਈ ਸੀ ਇੱਥੇ ਚਾਚੇ ਦੀ, ਆਹ ਦੇ ਆ ਨਾਲ ਨਾਲ ਆਹ ਦੇ ਆ ਸਾਰਾ ਥਾਂ ਚੱਕਤਾ। ਉਹਦੇ ਉਹ ਲੈਟਰਿੰਗ ਸੀ, ਥੱਲੇ ਟੋਆ ਕੱਢਿਆ ਵਾ ਲੈਟਰਿੰਗ ਦਾ, ਉਹਦੇ ਉਹ ਪੱਥਰ ਪੁੱਥਰ ਜੇ ਪਏ ਆ ਸਾਰੇ ਨੂੰ ਕਹਿਣਾ ਵੀ ਚੱਕ ਦਿਓ ਇੱਧਰ, ਇੱਧਰ ਚੱਕ ਕੇ ਸੁੱਟ ਦਿਓ। ਉਹ ਇਹਦਾ ਜੰਤਰ ਬੀਜਿਆ ਵਾ ਹਰਮਨ ਦਾ, ਆਪਣੇ ਵਾਲੇ ਖੇਤ 'ਚ ਨਿੰਦਰਾ, ਉਹ ਜੰਤਰ ਬੀਜਿਆ ਇਹਦਾ ਆਹ 2 ਕਿੱਲਿਆਂ 'ਚ। ਆਹ ਖਜੂਰਾਂ ਖੜ੍ਹੀਆਂ, ਆਹ ਅੰਬ ਖੜ੍ਹਾ, ਸੁੱਖ ਨਾਲ ਕੀ ਅੰਬ ਬਹੁਤ ਲੱਗੇ ਆਪਣੇ। ਇੱਥੇ ਹਲਦੀ ਵੀ ਖੜ੍ਹੀ ਆ, ਹਲਦੀ ਵੀ ਪੱਟਣੀ ਆ ਇਹਦੇ ਵਿੱਚ। ਉਹਦੇ ਉਹ ਸਾਰੀ ਹਲਦੀ ਖੜ੍ਹੀ ਆ, ਗੰਨੇ ਜੇ ਚੱਕ ਕੇ ਇਹਨਾਂ ਤੋਂ ਪਟਾਵਾਂਗੇ। ਅੱਜ ਆਥਣੇ ਆਊਂ ਮੈਂ, ਜਦੋਂ ਇਹ ਇੱਥੇ ਫਿਰਦੇ ਹੋਏ ਨਾ। ਆਹ ਦੇ ਆ ਸਾਰਾ ਕਮਾਦ ਗੁੱਡਣਗੇ ਅੱਜ ਆ ਕੇ। ਆਹ ਸਾਰੀ ਮਿੱਟੀ ਚੱਕੀ ਗਈ। ਆਹ ਦੇ ਜਿਹੜੀ ਬੈਠਕ ਸੀ ਨਾ ਚਾਚੇ ਵਾਲੀ, ਤੇ ਨਿਉਂ ਜਿਹੀ ਭਰੀ ਸੀ, ਸਾਰੀ ਚੱਕ ਲਈ ਇਹ। ਆਹ ਦੇ ਜਦੋਂ ਸਾਰਾ ਥਾਂ ਬਣਾ ਕੇ ਇਹ ਤੇ ਇਹਦੇ ਵਿੱਚ ਕੁਛ ਨਾ ਕੁਛ ਬੀਜ ਦਿਆਂਗੇ, ਗਾਂਹ ਨੂੰ ਆਪਣਾ ਇਹ ਸਫਲਾ ਹੋ ਜਾਊਗਾ। ਗਾਂਹ ਨੂੰ ਆਪਾਂ ਸਬਜ਼ੀ ਤੇ ਤਾਂ ਆਹ ਰੱਖ ਲੈਣਾ। ਕਿਉਂ ਇੱਥੋਂ ਇਹਨੂੰ ਆਪਾਂ ਕਹਿਣਾ ਵੀ ਸਾਨੂੰ ਦੂਜਾ ਆਹ ਕੇਲੇ ਕੂਲੇ ਸਾਰੇ ਪੱਟ ਦੇਣੇ ਆ ਵੀ ਜੜ੍ਹਾਂ ਤੋਂ ਲੈ ਕੇ। ਇੱਕ ਅੱਧਾ ਕੇਲਾ ਰਹਿਣ ਦਿਆਂਗੇ। ਕਾਲੇ ਨੂੰ ਕਹਿਣਾ ਵੀ ਉਹ ਕੇਲੇ ਸਾਰੇ ਪੱਟ ਦਿਓ ਮੇਰੇ ਵੀਰ। ਕਿਉਂ ਅੰਬ ਦੇ ਦੁਆਲੇ ਥੜਾ ਫੇਰ ਦਿਆਂਗੇ ਤੇ ਮੁੜ ਕੇ ਕਾਹਨੀ ਤੋਂ ਸਿੱਧੀ ਸਿੱਟਾਂਗੇ। ਦੂਜੇ ਆਪਣੀ ਜਿਹੜੇ ਪੈਪ ਨੱਪਣੇ ਆਪਾਂ ਗਾਂਹ ਨੂੰ ਨੱਪਾਂਗੇ। ਆਹ ਆਪਣੇ ਲਾਈ ਆ ਇੱਧਰ ਬਤਾਊਆਂ ਦੇ ਬੂਟੇ ਲੱਗੇ ਆ, ਟਮਾਟਿਆਂ ਦੇ, ਬਤਾਊਆਂ ਦੇ। ਉਹ ਗੰਨਿਆਂ ਦਾ ਉਵੇਂ ਹੀ ਪਿਆ ਹਲੇ, ਕੋਈ ਗੰਨਾ ਇਹਨਾਂ ਨੇ ਵੱਢਿਆ ਨਹੀਂ, ਕਰਿਆ ਨਹੀਂ। ਐਵੇਂ ਵਿਹੜਾ ਉਦੋਂ ਛੁਡਾ ਲਿਆ ਕਿ ਮੈਂ ਜੂਸ ਪੀਆ ਕਰਨਾ ਇਹਦਾ। ਆਹ ਇੱਧਰ ਟਰਾਲੀ ਖੜ੍ਹੀ ਆ।
ਹਾਂ, ਮੂੰਗੀ ਇਹਨਾਂ ਦੀ ਬਹੁਤ ਵਧੀਆ, ਪਾਣੀ ਲਾਈ ਜਾਂਦੇ ਆ ਪਤੰਦਰ, ਪਾਣੀ ਨਾਲ ਉਹ ਵਧੀ ਜਾਂਦੀ ਆ। ਵੈਸੇ ਤਾਂ ਹੁਣ ਪੱਛੋਂ ਵਗਦੀ ਆ, ਫਲ ਬਹੁਤ ਲੱਗੂਗਾ। ਆਹ ਦੇ ਇੱਧਰ ਆਹ ਥਾਂ ਸਾਰਾ ਬਣ ਜਾਣਾ, ਆਹ ਥਾਂ ਸਾਰਾ ਬਣ ਜਾਣਾ ਆਪਣਾ। ਆਹ ਦੇ ਆਹ ਇੱਧਰੋਂ ਉਹ ਤਾਂ ਹੀ ਲਾਈ ਬੈਠੇ ਆ, ਹੈ ਨਹੀਂ ਕੁਛ, ਵਾਸਤਾ ਨਹੀਂ ਵਿੱਚ ਪਤੰਦਰ। ਉਹ ਪਨੀਰੀ ਬੀਜੀ, ਇੱਕ ਉਹ ਪਰੇ ਹੋਰ ਬੀਜਤੀ ਉਹਦੇ। ਆਹ ਪੱਠੇ ਇਹਨੂੰ ਪਾਣੀ ਲਾ ਕੇ, ਰੇਹ ਰੂ ਨਹੀਂ ਪਾਉਂਦੇ, ਉੱਤੇ ਮਾਰੀ ਹੁੰਦੀ ਹੈ ਤੇ ਅੱਧੀ ਪੌਣੀ ਬੋਰੀ ਯੂਰੀਏ ਦੀ ਦੇ ਕੇ ਨਿਰਾ ਹੀ ਪੱਠਾ ਹੀ ਪੱਠਾ ਹੋ ਜਾਣਾ ਸੀ ਇਹ। ਭਿੰਡੀਆਂ ਪਤੰਦਰੋਂ, ਖਰਬੂਜਿਆਂ ਦੀਆਂ ਬੇਲਾਂ ਪੱਕੀ ਵੱਟ ਤੇ ਲਾ ਦੇ, ਉਹਨੂੰ ਸਾਰੇ ਖਾ ਲੈਂਦੇ। ਖਾਲ 'ਚ ਪਾਣੀ ਛੱਡ ਕੇ ਭਰ ਜਾ ਕਰਨੇ ਸੀ ਖਰਬੂਜਿਆਂ ਦੇ। ਅਰੇ ਵੀ ਆਹ ਇਹੋ ਜਿਹੀਆਂ ਬੇਲਾਂ ਦੇ ਇਹੋ ਜਿਹੇ ਪੱਕੇ ਖਾਲ ਤੇ ਆ ਲਾ ਦਿੰਦੇ ਆ। ਪੰਜ ਸੱਤ ਬੇਲਾਂ ਲੱਗੀਆਂ ਹੁੰਦੀਆਂ, ਜਿੰਨੇ ਮਰਜ਼ੀ ਖਾਈ ਜਾਂਦੇ। ਇੱਧਰ ਐ ਨੂੰ ਸੱਟ ਲੈਂਦੇ ਆ, ਤੇ ਆਹ ਥਾਂ ਸਾਰਾ ਵਿਹਲਾ ਪਿਆ ਸੀ। ਮੈਂ ਇਹਨਾਂ ਨੂੰ ਅਕਲ ਕਿਹੜਾ ਦੇਵੇ ਯਾਰ। ਮੈਂ ਤਾਂ ਜਿੰਨਾ ਚਿਰ ਬਾਈ ਖੇਤੀ ਕਰੀ ਆ, ਖਰਬੂਜੇ ਖਰਬਾਜੇ, ਵਤੀਰੇ, ਖੱਖੜੀਆਂ ਮੈਂ ਨਹੀਂ ਮੁੱਕਣ ਦਿੱਤੀਆਂ। ਆ ਤੇ ਇੱਥੇ ਸਬਜ਼ੀ ਹੁੰਦੀ ਸੀ ਲੋਹੜੇ ਦੀ, ਭਿੰਡੀ, ਤੋਰੀ, ਕਿਧਰੇ ਬੇਲਾਂ ਕਦੋਂ ਦੀਂਹਦੀ ਆ ਕੋਈ ਬੇਲ ਇਹਨਾਂ ਦੇ? ਉੱਧਰ ਆਓ ਵੀ ਉਹ ਚਾਰ ਕੁ ਬਸ ਉਹਨਾਂ ਦੀਆਂ ਲਾਈਆਂ ਕੀ ਉਹ ਖੀਰੇ ਖੂਰੇ ਜੇ ਦੱਸ, ਉਹਨਾਂ ਨੂੰ ਕੋਈ ਖਾਂਦਾ ਨਹੀਂ, ਚੱਜ ਨਾਲ ਵਾਸਤਾ ਨਹੀਂ। ਇੱਥੇ ਬੇਲਾਂ ਲਾਓ ਸੋਹਣੀਆਂ ਯਾਰ, ਕੱਦੂ ਹੁੰਦੀਆਂ, ਰਾਮ ਤੋਰੀਆਂ ਹੁੰਦੀਆਂ, ਭਿੰਡੀਆਂ ਹੁੰਦੀਆਂ, ਕੋਈ ਬੀ ਨਹੀਂ, ਨਾ ਕੋਈ ਲੈਣ ਨਾ ਦੇਣ ਯਾਰ। ਇੱਥੇ ਤੁਰੇ ਫਿਰਦੇ ਤਿੰਨ ਚਾਰ। ਆਪਾਂ ਨੇ ਯਾਰ ਖੇਤ ਦੇ ਵਿੱਚ ਬੰਦਾ ਯਾਰ ਇੱਥੇ ਰਹਿੰਦਾ, ਨਾਲ ਬੰਦੇ ਤੁਹਾਡੇ ਚਾਰ ਪੰਜ ਰਹਿੰਦੇ ਯਾਰ, ਉਹਨਾਂ ਨੂੰ ਮਤਲਬ ਲਓ ਉਹਨਾਂ ਤੋਂ ਕੰਮ, ਪੱਟੋ ਵੀ ਲਾਓ ਸਬਜ਼ੀ, ਬੇਲਾਂ ਹੀ ਲਾ ਦੇਣੀਆਂ ਯਾਰ। ਆਹ ਦੇ ਅਮਰੂਦ ਆ, ਇਹਨਾਂ ਦੀਆਂ ਜੜ੍ਹਾਂ ਦੇ ਵਿੱਚ ਪੱਟ ਕੇ ਪਾਣੀ ਪਾਇਆ ਹੋਵੇ, ਅਮਰੂਦ ਖਾਓ ਤੁਸੀਂ, ਪਾਣੀ ਕੋਲ ਦੀ ਵਗਦਾ, ਬਾਲਟੀਆਂ ਨਾ ਪਾ ਦੇ, ਗੇਲਣ ਤੁਹਾਡੇ ਕੋਲੇ ਪਏ ਆ। ਇਹੋ ਜਿਹੇ ਥਾਂ ਨੂੰ ਭੈਣ ਨੂੰ ਅੱਗ ਉੱਗ ਲਾ ਕੇ ਆਹ ਦੇ ਬਣਾਇਆ ਹੋਵੇ ਵਧੀਆ। ਹੈਂ, ਕੀ ਹਾਲ ਕਰਿਆ। ਆਹ ਆਪਣੀਆਂ ਇੱਟਾਂ ਲਾਤੀਆਂ ਸੀ ਨੰਦਰਾ ਇੱਥੇ। ਆਹ ਦੇ ਇਹ ਇੱਟਾਂ ਦੇ ਨਾਲ ਇੱਕ ਤਾਂ ਆਪਾਂ ਅੰਬ ਦੇ ਦਾਲੇ ਥੜਾ ਬੰਨ੍ਹਣਾ ਵਾ। ਵਧੀਆ ਵਧੀਆ ਇੱਟਾਂ ਲੈ ਕੇ ਨਾ ਤੇ ਰੇਤਾ ਲਿਆ ਕੇ ਤੇ ਸੀਮਿੰਟ ਲਿਆ ਕੇ ਇਹਦੇ ਨਾਲ ਆਪਾਂ ਅੰਬ ਦੇ ਦਾਲੇ ਬੰਨ੍ਹ ਦਿਆਂਗੇ ਥੜਾ ਤੇ ਬਾਕੀ ਆ ਸਾਰਾ ਜੁਗਾੜ ਜਿਹਾ ਦੇਵਾਂਗੇ ਪੱਟ। ਠੀਕ ਆ। ਹਾਂ, ਆਹ ਅਮਰੂਦਾਂ ਦੇ ਉਹ ਬੂਟਾ ਡਿੱਗਿਆ ਪਿਆ, ਉਹ ਤੋਂ ਉਹ ਵੀ ਲਵਾਉਂਦੇ ਆ ਮਿੱਟੀ ਇਹਨਾਂ ਤੋਂ।
ਉਹਨਾਂ ਤੋਂ ਖੇਤ ਆਉਂਦੇ ਆ ਯਾਰ, ਬਣਾ ਦਿਓ ਖੇਤ ਕਿਤੇ ਵਧੀਆ ਸੋਹਣਾ ਲੱਗੇ ਯਾਰ, ਫਲ ਫਰੂਟ ਲੱਗੇ ਹੁਣ, ਉਧਰੋਂ ਸਬਜ਼ੀ ਲੱਗੀ ਹੋਵੇ, ਜਿੰਨੀ ਮਰਜ਼ੀ ਖਾਈ ਜਾ ਯਾਰ ਤੋੜ ਤੋੜ। ਹੈਂ? ਲਾਈਟ ਹੈਗੀ, ਵੱਟਾਂ ਪਾਓ, ਵੱਟਾਂ ਪਾ ਕੇ ਯਾਰ ਪਾਣੀ ਠੰਡਾ ਕਰ ਲਓ। 3-4 ਕਿੱਲੇ ਆ ਤੁਹਾਡੇ ਗੇਤੇ ਲਾਉਣ ਵਾਲੇ। ਹਾਂ। ਆ ਉਦੋਂ ਮੈਂ ਬੋਹੜ ਦੇ ਦੁਆਲੇ ਥੜਾ ਬੰਨ੍ਹਤਾ ਸੀ। ਆ ਬੋਹੜ ਖੜ੍ਹਾ ਪੂਰੀ ਛਾਂ ਫੁੱਲ, ਜਿਵੇਂ ਉਹ ਦਰਖਤ ਵੱਢਤਾ ਸੀ ਨਾ ਇਹਨਾਂ ਨੇ, ਪੱਟਤਾ ਸੀ, ਤੇ ਅੱਜ ਇੱਥੇ ਬੇਕਾਰ ਹੋ ਜਾਣਾ ਸੀ ਥਾਂ, ਮਰਦੇ ਧੁੱਪੇ।